ਹੈਲੋ ਫਰੈਂਡਸ, ਅੱਜ ਆਪਾਂ ਦੱਸਣ ਜਾ ਰਹੇ ਹਾਂ ਤੁਹਾਨੂੰ ਗੋਡਿਆਂ ਲਈ ਤਿੰਨ ਬੈਸਟ ਐਕਸਰਸਾਈਜ਼ ਜੋ ਕਿ ਬਹੁਤ ਹੀ ਕਾਰਗਰ ਹਨ। ਜੇਕਰ ਤੁਹਾਡੇ ਗੋਡੇ ਦੁਖਦੇ ਆ ਜਾਂ ਮਤਲਬ ਕਿ ਤੁਹਾਨੂੰ ਐਂ ਲੱਗਦਾ ਵੀ ਸਾਡੇ ਗੋਡੇ ਦੁਖਣ ਲੱਗਣਗੇ, ਵੀਕਨੈਸ ਮਹਿਸੂਸ ਹੁੰਦੀ ਹੈ, ਤਾਂ ਤੁਸੀਂ ਆਹ ਤਿੰਨ ਐਕਸਰਸਾਈਜ਼ ਸ਼ੁਰੂ ਕਰ ਦਿਓ। ਜੇਕਰ ਦੁਖਦੇ ਆ ਤਾਂ ਵੀ ਕਰਿਆ ਕਰੋ, ਜੇਕਰ ਨਹੀਂ ਦੁਖਦੇ ਤਾਂ ਤਾਂ ਵੀ ਤੁਸੀਂ ਕਰ ਸਕਦੇ ਹੋ ਇਹ ਐਕਸਰਸਾਈਜ਼। ਇਹਦੇ ਨਾਲ ਤੁਹਾਡੇ ਦੁਖਣਗੇ ਨਹੀਂ, ਤਾਂ ਇਹ ਬਹੁਤ ਫਾਇਦਾ ਦਿੰਦੀਆਂ ਅਤੇ ਨੋਰਮਲ ਹੀ ਹੈ, ਤੁਸੀਂ ਜਦੋਂ ਮਰਜ਼ੀ ਕਰ ਸਕਦੇ ਹੋ। ਦਿਨ 'ਚ ਜਦੋਂ ਵੀ ਤੁਸੀਂ ਬੈਠੋ ਦਸ ਮਿੰਟ ਬੈੱਡ 'ਤੇ, ਤੁਸੀਂ ਬੈੱਡ 'ਤੇ ਬਹਿ ਕੇ ਵੀ ਕਰ ਸਕਦੇ ਹੋ, ਟੀ ਵੀ ਦੇਖਦੇ ਕਰ ਸਕਦੇ ਹੋ, ਰਾਤ ਨੂੰ ਮੋਬਾਈਲ ਚਲਾਉਂਦੇ ਕਰ ਸਕਦੇ ਹੋ, ਠੀਕ ਹੈ। ਦਸ ਮਿੰਟ ਜਦੋਂ ਵੀ ਤੁਹਾਡੇ ਕੋਲ ਮਿਲਣ ਤੁਹਾਨੂੰ, ਤੁਸੀਂ ਆਹ ਵਾਲੀਆਂ ਐਕਸਰਸਾਈਜ਼ ਕਰ ਲਿਆ ਕਰੋ। ਜਿਹੜੀ ਪਹਿਲਾਂ ਐਕਸਰਸਾਈਜ਼ ਕੀਤੀ ਆਪਾਂ ਪੈਰਾਂ ਨੂੰ ਅਪ ਡਾਊਨ ਕਰਨ ਵਾਲੀ, ਇਹ ਤੁਸੀਂ ਦਸ ਤੋਂ ਪੰਦਰਾਂ ਵਾਰੀ ਕਰਨਾ, ਠੀਕ ਆ, ਅੱਗੇ ਪਿੱਛੇ। ਤੇ ਹੁਣ ਜਿਹੜਾ ਐਂਟੀ ਕਲੋਕਵਾਈਜ਼ ਤੇ ਕਲੋਕਵਾਈਜ਼ ਘੁਮਾਉਣਾ ਪੈਰਾਂ ਨੂੰ ਆਪਾਂ ਦੋਨਾਂ ਨੂੰ, ਤੇ ਇਹ ਵੀ ਤੁਸੀਂ ਦਸ ਦਸ ਵਾਰੀ ਕਰਨੀ ਆ, ਠੀਕ ਆ। ਮਤਲਬ ਕਿ ਦਸ ਵਾਰੀ ਉੱਧਰ, ਫਿਰ ਐਂਟੀ ਕਲੋਕ ਦਸ ਵਾਰੀ ਉੱਧਰ, ਠੀਕ ਆ। ਵੱਧ ਤੋਂ ਵੱਧ ਦਸ ਪੰਦਰਾਂ ਮਿੰਟ ਲੱਗਦੇ ਆ ਤੇ ਇਹ ਐਕਸਰਸਾਈਜ਼ ਤੁਸੀਂ ਕਦੋਂ ਵੀ ਕਰ ਸਕਦੇ ਹੋ ਤੇ ਇਹਦੇ ਨਾਲ ਗੋਡਿਆਂ ਨੂੰ ਬਹੁਤ ਆਰਾਮ ਮਿਲਦਾ। ਇਹ ਅਜਮਾਇਆ ਹੋਈ ਆ ਮੈਂ ਐਕਸਰਸਾਈਜ਼, ਮੇਰੇ ਥੋੜ੍ਹੇ ਥੋੜ੍ਹੇ ਦੁਖਦੇ ਸੀ, ਮੈਂ ਇਹ ਵਾਲੀ ਕਰਨੀ ਹੋਈ ਸ਼ੁਰੂ ਕੀਤੀ ਹੋਈ ਆ। ਮੈਂ ਤਾਂ ਜਦੋਂ ਵੀ ਟਾਈਮ ਮਿਲਦਾ ਉਦੋਂ ਹੀ ਕਰ ਲੈਂਦੀ ਹਾਂ ਬੈਠੀ ਬੈੱਡ 'ਤੇ, ਅਤੇ ਇਹਦੇ ਨਾਲ ਮੈਨੂੰ ਬਹੁਤ ਫਰਕ ਮਹਿਸੂਸ ਹੋਇਆ। ਮੈਂ ਕਿਹਾ ਚਲੋ ਆਪਾਂ ਤੁਹਾਨੂੰ ਦੱਸਦੇ ਹਾਂ ਅਤੇ ਤੁਸੀਂ ਵੀ ਕਰਕੇ ਦੇਖਿਓ, ਤੁਹਾਨੂੰ ਆਪੇ ਪਤਾ ਲੱਗ ਜੂਗਾ, ਠੀਕ ਆ। ਹੁਣ ਕੀ ਕਰਨਾ ਤੁਸੀਂ, ਜਿਹੜੀ ਤੀਜੇ ਸਾਏ ਗੋਡਿਆਂ ਨੂੰ ਨਾ ਉੱਪਰ ਚੱਕ ਚੱਕ ਕੇ ਥੋੜ੍ਹਾ ਥੋੜ੍ਹਾ ਐਵੇਂ ਉੱਪਰ ਹੱਥ ਰੱਖ ਲੈਣੇ ਆ, ਠੀਕ ਆ। ਦੋ ਮਿੰਟ ਤਾਂ ਐਵੇਂ ਕਰਨਾ। ਫਿਰ ਤੁਸੀਂ ਇਹਨਾਂ 'ਤੇ ਜਿਵੇਂ ਆਪਾਂ ਮਤਲਬ ਕੁਛ ਥੋੜ੍ਹਾ ਥੋੜ੍ਹਾ ਪ੍ਰੈਸਿੰਗ ਨਹੀਂ ਨਹੀਂ ਕਰਦੇ ਹੁੰਦੇ, ਕੁੱਟਦੇ ਜੇ, ਉਵੇਂ ਥੋੜ੍ਹਾ ਜਿਹਾ ਦੱਬਣਾ ਇਹਨਾਂ ਨੂੰ ਐਵੇਂ, ਠੀਕ ਹੈ, ਐਵੇਂ। ਅਤੇ ਤੁਸੀਂ ਇਹ ਮੁੱਕੀਆਂ ਵੀ ਕਰ ਸਕਦੇ ਹੋ ਦਸ ਐਂ ਪੰਜ ਸੱਤ ਮਿੰਟ ਐਵੇਂ ਐਵੇਂ ਕਰੀ ਜਾਣਾ। ਇਹਦੇ ਨਾਲ ਨਾ ਤੁਹਾਡੀ ਜਿਹੜੀ ਆ ਗੋਡਿਆਂ ਦੀ ਬਹੁਤ ਹੀ ਜ਼ਿਆਦਾ ਪ੍ਰੋਬਲਮ ਤੁਹਾਡੀ ਜਿਹੜੀ ਆ ਖਤਮ ਹੋ ਜੂਗੀ, ਠੀਕ ਆ। ਹੁਣ ਆਹ ਦੇਖੋ ਕਿਵੇਂ ਕਰਨਾ ਆਪਾਂ, ਪੈਰ ਨੂੰ ਚੱਕ ਕੇ ਗੋਡੇ ਦੇ ਥੱਲੇ ਹੱਥ ਧਰ ਲੈਣਾ, ਇੱਧਰ ਥੋੜ੍ਹੀ ਜਿਹੀ, ਫਿਰ ਦੂਸਰਾ, ਐਵੇਂ ਬਸ, ਠੀਕ ਆ। ਪੰਜ ਤੋਂ ਸੱਤ ਵਾਰੀ ਇੱਕ ਪੈਰ ਨੂੰ, ਪੰਜ ਤੋਂ ਸੱਤ ਵਾਰੀ ਇੱਕ ਨੂੰ, ਅਤੇ ਬਹੁਤ ਹੀ ਆਰਾਮਦਾਇਕ ਇਹ ਐਕਸਰਸਾਈਜ਼ ਆ। ਇਹ ਹਰ ਕੋਈ ਕਰ ਸਕਦਾ। ਇਹ ਨਹੀਂ ਵੀ ਇਹ ਕੋਈ ਬਾਹਲੀਆਂ ਔਖੀਆਂ ਆਪਣੇ ਤੋਂ ਹੋਣੀਆਂ ਨਹੀਂ ਜਾਂ ਕਿਵੇਂ ਕਰਾਂਗੇ, ਟਾਈਮ ਕਿਵੇਂ ਨਿਕਲੂਗਾ। ਇਹ ਈਜ਼ਲੀ ਹੋ ਜਾਂਦੀਆਂ ਬੈੱਡ 'ਤੇ ਬੈਠ ਕੇ ਵੀ, ਠੀਕ ਆ। ਅਤੇ ਕਰਕੇ ਤੁਸੀਂ ਜ਼ਰੂਰ ਦੱਸਿਓ, ਤੁਹਾਨੂੰ ਫਰਕ ਆਪਣੇ ਆਪ ਹੀ ਇੱਕ ਹਫ਼ਤੇ ਬਾਅਦ ਤੁਹਾਨੂੰ ਫਰਕ, ਜੇ ਦੁਖਦੇ ਆ ਨਾ ਤਾਂ ਤੁਹਾਨੂੰ ਹਫ਼ਤੇ ਬਾਅਦ ਤੁਹਾਨੂੰ ਫਰਕ ਮਹਿਸੂਸ ਹੋਊਗਾ, ਠੀਕ ਆ। ਜੇਕਰ ਨਹੀਂ ਦੁਖਦੇ ਉਹ ਵੀ ਕਰ ਸਕਦੇ ਆ, ਕਿਉਂਕਿ ਇਹਦੇ ਨਾਲ ਆਪਣੀ ਇਹ ਪ੍ਰੋਬਲਮ ਆਊਗੀ ਨਹੀਂ ਅੱਗੇ ਤੋਂ। ਨਾਲ ਤੁਸੀਂ ਕਾਸਟਰ ਆਇਲ ਦੀ ਮਸਾਜ ਵੀ ਕਰ ਸਕਦੇ ਹੋ, ਉਹ ਵੀ ਬਹੁਤ ਆਰਾਮ ਦਿੰਦਾ। ਪੰਜ ਚਾਰ ਮਿੰਟ ਤੁਸੀਂ ਡੇਲੀ ਉਹਦੀ ਆਇਲ ਦੀ ਮਸਾਜ ਕਰ ਲਿਆ ਕਰੋ, ਇਹ ਬਹੁਤ ਆਰਾਮ ਦਿੰਦਾ ਤੁਹਾਨੂੰ। ਅਤੇ ਕਾਸਟਰ ਆਇਲ ਆਮ ਹੀ ਮਿਲ ਜਾਂਦਾ, ਕਾਸਟਰ ਆਇਲ ਰਿੰਡ ਦਾ ਤੇਲ ਤੁਹਾਨੂੰ ਪਤਾ ਹੀ ਹੋਊਗਾ, ਆਮ ਮਾਰਕੀਟ 'ਚੋਂ ਵੀ ਮਿਲ ਜਾਂਦਾ ਅਤੇ ਔਨਲਾਈਨ ਵੀ, ਬਟ ਮੈਂ ਤਾਂ ਔਨਲਾਈਨ ਮੰਗਵਾਇਆ ਸੀ ਅਤੇ ਬਹੁਤ ਵਧੀਆ ਉਹ ਤੇਲ ਆ, ਤੁਸੀਂ ਵੀ ਮੰਗਵਾ ਸਕਦੇ ਹੋ। Okay, bye.